ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeoclinic Barnala ਤੋਂ। ਬਹੁਤ ਸਾਰੀਆਂ ਔਰਤਾਂ ਦੀ ਛਾਤੀ ਦੇ ਵਿੱਚ ਕਈ ਤਰ੍ਹਾਂ ਦੀਆਂ ਗੰਢਾਂ ਹੋ ਜਾਂਦੀਆਂ ਨੇ, ਜਿਹਦੇ ਅਲੱਗ-ਅਲੱਗ ਕਾਰਨ ਹੁੰਦੇ ਨੇ। ਹਾਰਮੋਨਲ ਡਿਸਟਰਬੈਂਸ ਕਰਕੇ ਜਾਂ ਫਿਰ ਕੋਈ ਸੱਟ ਵਗੈਰਾ ਵੱਜਣ ਕਰਕੇ, ਜਾਂ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਦੁੱਧ ਪਿਆ ਰਹੀਆਂ ਹੁੰਦੀਆਂ ਨੇ, ਉਹਨਾਂ ਦੀ ਛਾਤੀ ਦੇ ਵਿੱਚ ਗੰਢਾਂ ਹੋ ਜਾਂਦੀਆਂ ਨੇ। ਗੰਢਾਂ ਕਈ ਵਾਰੀ ਮਾਸ ਦੀਆਂ ਹੁੰਦੀਆਂ ਨੇ ਜਾਂ ਫਿਰ ਪਾਣੀ ਵਾਲੀਆਂ ਰਸੌਲੀਆਂ ਹੋ ਜਾਂਦੀਆਂ ਨੇ। ਜੇਕਰ ਤੁਹਾਡੀ ਛਾਤੀ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਹੈ ਤਾਂ ਮੈਂ ਤੁਹਾਨੂੰ ਸਲਾਹ ਦੇਵਾਂਗੀ ਵੀ ਤੁਸੀਂ ਆਪਰੇਸ਼ਨ ਨਾ ਕਰਾਓ, ਕਿਉਂਕਿ ਜਦੋਂ ਤੁਸੀਂ ਆਪਰੇਸ਼ਨ ਕਰਾਉਂਦੇ ਹੋ, ਆਪਰੇਟ ਕਰਕੇ ਉਹ ਗੰਢ ਰਸੌਲੀ ਤਾਂ ਕੱਢ ਦਿੱਤੀ ਜਾਂਦੀ ਆ, ਪਰ ਜਿਹੜੀ ਰੂਟ ਕਾਜ਼ ਸੀ, ਜਿਹੜੀ ਗੰਢ ਬਣਨ ਦੀ ਜੜ ਸੀ, ਉਹ ਦੂਰ ਨਹੀਂ ਕੀਤੀ ਜਾਂਦੀ, ਜਿਸ ਵਜ੍ਹਾ ਕਰਕੇ ਬਹੁਤ ਸਾਰੀਆਂ ਲੇਡੀਜ਼ ਦੇ ਉਹ ਗੰਢਾਂ ਦੁਬਾਰਾ ਤੋਂ ਬਣ ਜਾਂਦੀਆਂ ਨੇ। ਇਸ ਲਈ ਜੇਕਰ ਤੁਹਾਨੂੰ ਕੋਈ ਇਦਾਂ ਦੀ ਗੰਢ ਰਸੌਲੀ ਦੀ ਛਾਤੀ ਦੇ ਵਿੱਚ ਪ੍ਰੋਬਲਮ ਆ ਤਾਂ ਤੁਸੀਂ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਆਪਣੇ ਨੇੜੇ ਦੇ ਕਿਸੇ ਵੈਲ ਕੁਆਲੀਫਾਈਡ ਹੋਮਿਓਪੈਥੀ ਡਾਕਟਰ ਨੂੰ ਜ਼ਰੂਰ ਮਿਲੋ, ਕਿਉਂਕਿ ਹੋਮਿਓਪੈਥੀ ਦੇ ਵਿੱਚ ਅਜਿਹੀਆਂ ਗੰਢਾਂ ਦਾ ਪਰਮਾਨੈਂਟ ਇਲਾਜ ਹੈ। ਗੰਢ ਪੱਕੇ ਤੌਰ ਤੇ ਠੀਕ ਵੀ ਹੁੰਦੀ ਹੈ ਤੇ ਦੁਬਾਰਾ ਵੀ ਗੰਢ ਬਣਨ ਦੀ ਟੈਂਡੈਂਸੀ ਤੁਹਾਡੇ ਸਰੀਰ ਦੇ ਵਿੱਚੋਂ ਖਤਮ ਹੋ ਜਾਂਦੀ ਹੈ। ਉਮੀਦ ਕਰਦੀ ਹਾਂ ਸਾਰੀ ਇਨਫੋਰਮੇਸ਼ਨ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।